ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਅਮਨਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Living India News. ਇਸ ਵੇਲੇ ਅਸੀਂ Punjab ਦੇ ਐਡਵਾਂਸਡ ਸਿਟੀ ਮੋਹਾਲੀ ਦੇ ਵਿੱਚ ਖੜੇ ਹਾਂ ਤੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਅੰਬਾਂ ਦੇ ਪੇੜ। ਇਹ ਅੰਬਾਂ ਦੇ ਪੇੜਾਂ ਦੀ, ਇਹ ਅੰਬਾਂ ਦੇ ਬਾਗਾਂ ਦੀ ਇੱਕ ਖਾਸੀਅਤ ਹੈ ਕਿ ਇੱਥੇ ਸਰਦੀਆਂ ਦੇ ਵਿੱਚ ਵੀ ਅੰਬ ਲੱਗਦੇ ਨੇ। ਜੀ ਹਾਂ, ਵੈਸੇ ਤਾਂ ਅੰਬ ਗਰਮੀਆਂ ਦਾ ਫਲ ਹੈ, ਪਰ ਇੱਥੇ ਪੋਹ ਮਾਘ ਦੀ ਠੰਡ ਦੇ ਵਿੱਚ ਵੀ ਅੰਬ ਲੱਗਦੇ ਨੇ। ਇਹ ਕਿਵੇਂ ਹੋ ਸਕਦਾ ਹੈ, ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਜਿੱਥੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਵੇ, ਉੱਥੇ ਭਲਾ ਕੀ ਨਹੀਂ ਹੋ ਸਕਦਾ। ਫੇਸ 8 ਦੇ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਅਸੀਂ ਖੜੇ ਹਾਂ। ਇਸ ਗੁਰੂ ਘਰ ਦਾ ਇਤਿਹਾਸ ਪੰਜਵੇਂ ਪਾਤਸ਼ਾਹ ਜੀ ਤੋਂ ਸ਼ੁਰੂ ਹੁੰਦਾ ਹੈ, ਜਿੱਥੇ ਪੰਜਵੇਂ ਪਾਤਸ਼ਾਹ ਜੀ ਦੇ ਇੱਕ ਗੁਰਸਿੱਖ ਜੋ ਇੱਥੇ ਹੀ ਲੰਬੇ ਪਿੰਡ ਦੇ ਰਹਿਣ ਵਾਲੇ ਸੀ, ਭਾਈ ਕੁਰਮਾ ਜੀ, ਅੰਮ੍ਰਿਤਸਰ ਪਹੁੰਚਦੇ ਨੇ ਗੁਰੂ ਸਾਹਿਬ ਨੂੰ ਮਿਲਣ ਵਾਸਤੇ। ਤੇ ਭਾਈ ਕੁਰਮਾ ਜੀ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੇ ਤਾਂ ਉੱਥੇ ਕਾਬੁਲ ਦੀ ਵੀ ਸੰਗਤ ਆਈ ਹੋਈ ਸੀ। ਕਾਬੁਲ ਦੀ ਸੰਗਤ ਗੁਰੂ ਸਾਹਿਬ ਨੂੰ ਭੇਟ ਕਰਨ ਲਈ ਅੰਬ ਲੈ ਕੇ ਪਹੁੰਚੀ ਤਾਂ ਗੁਰੂ ਸਾਹਿਬ ਨੇ ਉਹਨਾਂ ਅੰਬਾਂ ਨੂੰ ਸੰਗਤ ਦੇ ਵਿੱਚ ਪ੍ਰਸ਼ਾਦ ਦੇ ਰੂਪ ਦੇ ਵਿੱਚ ਵੰਡ ਦਿੱਤਾ ਸੀ। ਪਰ ਉੱਥੇ ਬੈਠੇ ਗੁਰਸਿੱਖ ਭਾਈ ਕੁਰਮਾ ਜੀ ਦੇ ਮਨ ਦੇ ਵਿੱਚ ਇੱਕ ਫੁਰਨਾ ਆਇਆ ਕਿ ਅੰਬ ਤਾਂ ਮੇਰੇ ਇਲਾਕੇ ਦਾ ਫਲ ਹੈ, ਪਰ ਗੁਰੂ ਜੀ ਲਈ ਅੰਬ ਲੈ ਕੇ ਨਹੀਂ ਆ ਸਕਿਆ। ਘਟ ਘਟ ਦੇ ਜਾਣੀ ਜਾਣ ਸਤਿਗੁਰ ਪਾਤਸ਼ਾਹ ਜੀ ਨੇ ਭਾਈ ਕੁਰਮਾ ਜੀ ਦੇ ਮਨ ਦੀ ਇਹ ਗੱਲ ਬੁੱਝ ਲਈ ਅਤੇ ਆਪਣੇ ਸਿੱਖ ਦੀ ਸ਼ਰਧਾ ਦੇਖ ਕੇ ਬਚਨ ਕੀਤੇ, ਭਾਈ ਕੁਰਮ ਜੀ, ਅਸੀਂ ਸੱਤਵੇਂ ਜਾਮੇ ਚ ਆਵਾਂਗੇ ਤੇ ਫਿਰ ਤੁਹਾਡੇ ਫਲ ਛਕਾਂਗੇ। ਆਪਣੇ ਗੁਰੂ ਦੇ ਆਉਣ ਦੀ ਆਸ ਦੇ ਵਿੱਚ ਭਾਈ ਕੁਰਮ ਜੀ ਇੱਥੇ ਹੀ ਭਗਤੀ ਦੇ ਵਿੱਚ ਬੈਠੇ ਰਹੇ ਤੇ ਫਿਰ ਸੱਤਵੇਂ ਪਾਤਸ਼ਾਹ ਜੀ ਇੱਥੇ ਆਉਂਦੇ ਨੇ, ਯਾਨੀ ਗੁਰੂ ਹਰਰਾਏ ਸਾਹਿਬ ਜੀ ਇੱਥੇ ਆਪਣੇ ਚਰਨ ਪਾਉਂਦੇ ਨੇ ਤੇ ਉਦੋਂ ਤੱਕ ਭਾਈ ਕੁਰਮ ਜੀ ਬਜ਼ੁਰਗ ਹੋ ਗਏ ਹੁੰਦੇ ਨੇ। ਪਾਤਸ਼ਾਹ ਜੀ ਨੇ ਕਿਹਾ, ਭਾਈ ਸਾਹਿਬ ਛਕਾਓ ਫਿਰ ਆਪਣੇ ਅੰਬ। ਪਰ ਮੌਸਮ ਪੋਹ ਦੀ ਠੰਡ ਦਾ ਸੀ, ਉਦੋਂ ਭਲਾ ਕਿੱਥੇ ਅੰਬ ਹੁੰਦੇ ਨੇ, ਪਰ ਜਿੱਥੇ ਗੁਰੂ ਸਾਹਿਬ ਦੀ ਮਿਹਰ ਹੋਵੇ ਉੱਥੇ ਕੀ ਨਹੀਂ ਹੋ ਸਕਦਾ। ਫਿਰ ਕੀ ਸੀ, ਭਾਈ ਸਾਹਿਬ ਨੇ ਝਾਤ ਮਾਰੀ ਤੇ ਪੇੜ ਅੰਬਾਂ ਦੇ ਨਾਲ ਲੱਦੇ ਹੋਏ ਸੀ। ਸੰਗਤ ਦਾ ਕਹਿਣਾ ਹੈ ਕਿ ਹੁਣ ਵੀ ਇਸ ਅਸਥਾਨ ਤੇ ਸਰਦੀਆਂ 'ਚ ਵੀ ਕਿਸੇ ਨਾ ਕਿਸੇ ਦਰਖਤ ਨੂੰ ਅੰਬ ਲੱਗੇ ਹੁੰਦੇ ਨੇ। ਜੋ ਅਸਲ ਇਤਿਹਾਸਿਕ ਅੰਬ ਦਾ ਰੁੱਖ ਹੈ ਉਹ ਤਾਂ ਹੁਣ ਸੁੱਕ ਗਿਆ ਏ, ਪਰ ਹੋਰ ਬਾਕੀ ਅੰਬ ਦੇ ਰੁੱਖ ਵੀ ਇਸੇ ਰੁੱਖ ਦੇ ਪਰਿਵਾਰ ਦੇ ਵਿੱਚੋਂ ਨੇ। ਸੋ ਜੇਕਰ ਆਪਣੇ ਗੁਰੂ ਤੇ ਵਿਸ਼ਵਾਸ ਹੋਵੇ ਤੇ ਸ਼ਰਧਾ ਅਟਲ ਹੋਵੇ ਤਾਂ ਕੁਝ ਵੀ ਮੁਮਕਿਨ ਹੋ ਜਾਂਦਾ ਹੈ ਤੇ ਗੁਰੂ ਸਾਹਿਬ ਕਿਰਪਾ ਜ਼ਰੂਰ ਕਰਦੇ ਨੇ। ਗੁਰੂ ਸਾਹਿਬ ਦੀਆਂ ਇਹ ਸਾਖੀਆਂ ਸਾਨੂੰ ਆਪਣੇ ਜੀਵਨ ਦੇ ਵਿੱਚ ਆਪਣੇ ਗੁਰੂ ਤੇ, ਆਪਣੇ ਅਕਾਲ ਪੁਰਖ ਵਾਹਿਗੁਰੂ ਤੇ ਅਟਲ ਵਿਸ਼ਵਾਸ ਅਤੇ ਸ਼ਰਧਾ ਬਣਾਏ ਰੱਖਣ ਦੀਆਂ ਸਿੱਖਿਆਵਾਂ ਦਿੰਦੀਆਂ ਨੇ। ਹੋਰ ਗੁਰੂ ਘਰਾਂ ਦੇ ਦਰਸ਼ਨ ਕਰਨ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।